ਕੌਸ਼ਲ ਉਰਫ ਲੱਲਾ ਨੂੰ ਗ੍ਰਿਫਤਾਰ ਕਰਕੇ ਉਹਦੇ ਪਾਸੋਂ ਪੰਤਾਲੀ ਗ੍ਰਾਮ ਹੀਰੋਇਨ ਬਰਾਮਦ ਕੀਤੀ ਗਈ ਹੈ। ਕਿ ਅਸੀਂ ਜਿਹੜਾ ਗਸ਼ਤ ਵਾ ਚੈਕਿੰਗ ਛੱਕੀ ਪ੍ਰੋਸੈਸ ਸੰਬੰਧ ਵਿੱਚ ਜਾ ਰਹੇ ਸੀਗੇ, ਤਾਂ ਇਹ ਜਿਹੜਾ ਉਧਰੋਂ ਰਾਜਸਥਾਨ ਦੀ ਤਰਫੋਂ ਉਧਰੋਂ ਆਇਆ ਸੀ ਆਲਮਗੜ੍ਹ ਚੌਂਕ ਦੇ ਨਾਲ ਇਹ ਜਿਹੜੀਆਂ ਝਾੜੀਆਂ ਦੇ ਵਿੱਚੋਂ, ਉੱਥੋਂ ਅਸੀਂ ਕੀਤਾ ਸੀ। ਸਾਨੂੰ ਪਤਾ ਲੱਗਦਾ ਵੀ ਆਹ ਬੰਦਾ ਇਹ ਵੇਚ ਰਿਹਾ, ਨਸ਼ਾ ਵੇਚ ਰਿਹਾ, ਤਾਂ ਅਸੀਂ ਉਹਦਾ ਪਿੱਛਾ ਕਰਕੇ ਤੇ ਉਹਨੂੰ ਜ਼ਰੂਰ ਅਸੀਂ ਗ੍ਰਿਫਤਾਰ। ਮੈਂ ਏਐਸਆਈ ਸੁਖਮੰਦਰ ਸਿੰਘ, ਥਾਣਾ ਸੀ ਟੂ ਅਬੋਹਰ। ਸਾਡੇ ਮਾਨਯੋਗ ਐਸਐਸਪੀ ਸਾਹਿਬ, ਐਸਪੀਐਚ ਸਾਹਿਬ, ਐਸਪੀਡੀ ਸਾਹਿਬ, ਐਸਪੀ ਆਪਰੇਸ਼ਨ ਸਾਹਿਬ ਤੇ ਸਾਡੇ ਡੀਐਸਪੀ ਹਲਕਾ ਅਰਨ ਮੁੰਡਨ ਜੀ ਤੇ ਮੁੱਖ ਅਫਸਰ ਥਾਣਾ ਸੀ ਟੂ ਮੈਡਮ ਪ੍ਰਮੀਲਾ ਜੀ ਦੀ ਰਹਿਨਮਾਈ ਹੇਠ ਪੰਜਾਬ ਸਰਕਾਰ ਵੱਲੋਂ ਜੋ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ, ਉਸ ਦੇ ਤਹਿਤ ਸਾਡੀ ਲਗਾਤਾਰ ਜਾਰੀ ਹੈ ਤੇ ਉਹ ਅਸੀਂ ਕੱਲ੍ਹ ਇਹਨਾਂ ਨੂੰ ਇੱਕ ਸਾਨੂੰ ਕਾਫੀ ਵੱਡੀ ਸਫਲਤਾ ਪ੍ਰਾਪਤ ਹੋਈ ਹੈ, ਜਿੱਥੇ ਕਿ ਕੌਸ਼ਲ ਉਰਫ ਲੱਲਾ ਨੂੰ ਗ੍ਰਿਫਤਾਰ ਕਰਕੇ ਉਹਦੇ ਪਾਸੋਂ ਪੰਤਾਲੀ ਗ੍ਰਾਮ ਹੀਰੋਇਨ ਬਰਾਮਦ ਕੀਤੀ ਗਈ ਹੈ ਅਤੇ ਉਹਦੀ ਪੁੱਛਗਿੱਛ ਤੇ ਇਹ ਜਿਹਦੇ ਹੀਰੋਇਨ ਸੀਗੀ ਸੰਨੀ ਦੀ, ਉਹ ਸੰਨੀ ਨੂੰ ਵੀ ਅਸੀਂ ਗ੍ਰਿਫਤਾਰ ਕਰ ਲਿਆ। ਉਹਨੂੰ ਨਾਮਜ਼ਦ ਕਰਕੇ ਉਹਨੂੰ ਵੀ ਗ੍ਰਿਫਤਾਰ ਕਰ ਲਿਆ। ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਤੇ ਅਗਲੀ ਤਫਤੀਸ਼ ਅਮਲ ਚ ਲਿਆਂਦੀ ਜਾਏਗੀ। ਕਿੱਥੋਂ ਕਿੱਥੋਂ ਲੈ ਕੇ ਆਉਂਦੇ ਆ, ਕਿੱਥੋਂ ਜਾ ਕੇ ਵੇਚਦੇ ਆ, ਤੇ ਜੋ ਅੱਗੇ ਰਿਮਾਂਡ ਦੇ ਦੌਰਾਨ ਦੱਸਣਗੇ ਤਾਂ ਅਗਲੀ ਤਫਤੀਸ਼ ਅਮਲ ਚ ਲਿਆਂਦੀ ਜਾਏਗੀ।
ਸਰ, ਪੁਲਿਸ ਟੀਮ ਨੇ ਇਹਨੂੰ ਕਿੱਧਰੋਂ ਫੜਿਆ ਤੇ ਕਿਹੜੀ ਕੋਈ ਗਸ਼ਤ ਕਰ ਰਹੇ ਸੀ ਜਾਂ
ਇਹ ਸਾਡੀ ਟੀਮ, ਅਸੀਂ ਜਿਹੜਾ ਗਸ਼ਤ ਵਾ ਚੈਕਿੰਗ ਛੱਕੀ ਪ੍ਰੋਸੈਸ ਸੰਬੰਧ ਵਿੱਚ ਜਾ ਰਹੇ ਸੀਗੇ, ਤਾਂ ਇਹ ਜਿਹੜਾ ਉਧਰੋਂ ਰਾਜਸਥਾਨ ਦੀ ਤਰਫੋਂ ਉਧਰੋਂ ਆਇਆ ਸੀ ਆਲਮਗੜ੍ਹ ਚੌਂਕ ਦੇ ਨਾਲ ਇਹ ਜਿਹੜੀਆਂ ਝਾੜੀਆਂ ਦੇ ਵਿੱਚੋਂ, ਉੱਥੋਂ ਅਸੀਂ ਕੀਤਾ ਸੀ।
ਹੂੰ। ਸਰ, ਇਹ ਕੀ ਅਪੀਲ ਕਰੋਗੇ? ਅੱਜ ਕੱਲ੍ਹ ਨਸ਼ਾ ਤਸਕਰੀ ਜਿਹੜੀ ਆ ਬਹੁਤ ਕਾਫੀ ਹੋ ਰਹੀ ਹੈ।
ਇਹ ਨਸ਼ਾ ਤਸਕਰੀ ਤਾਂ ਕਾਫੀ ਹੋ ਰਹੀ ਹੈ, ਪਰ ਸਾਡੀ ਤਾਂ ਅ, ਮੁਹਿੰਮ ਜਾਰੀ ਹੈ ਜੀ। ਅਸੀਂ ਜਦੋਂ ਸਾਨੂੰ ਪਤਾ ਲੱਗਦਾ ਵੀ ਆਹ ਬੰਦਾ ਇਹ ਵੇਚ ਰਿਹਾ, ਨਸ਼ਾ ਵੇਚ ਰਿਹਾ, ਤਾਂ ਅਸੀਂ ਉਹਦਾ ਪਿੱਛਾ ਕਰਕੇ ਤੇ ਉਹਨੂੰ ਜ਼ਰੂਰ ਅਸੀਂ ਗ੍ਰਿਫਤਾਰ ਕਰਦੇ।
ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਦਿਓਗੇ ਜੀ?
ਨਸ਼ਾ ਤੇ ਤਸਕਰਾਂ ਤੋਂ ਅਸੀਂ ਚੇਤਾਵਨੀ ਇਹੀ ਦੇਵਾਂਗੇ ਵੀ ਇਹਨਾਂ ਨੂੰ ਫੜ ਫੜ ਕੇ ਅਸੀਂ ਅੰਦਰ ਦੇ ਰਹੇ ਹਾਂ ਤੇ ਅੱਗੇ ਜੋ ਕਾਨੂੰਨੀ ਕਾਰਵਾਈ ਇਹਨਾਂ ਨੇ ਅਮਲ ਚ ਲਿਆਂਦੀ ਹੈ।